ਹਾਂ ਜੀ ਡਾਕਟਰ ਕੀ ਨਾਮ ਹੈ ਡਾਕਟਰ ਗੁਰ ਮਹਿਰਤਲ ਹਾਂ ਡਾਕਟਰ ਕੋ ਐਕਸੀਡੈਂਟ ਆਇਆ ਤੇ ਕਿੰਨੇ ਇੰਜਰਡ ਤੇ ਕੁਝ ਸਾਡੇ ਕੋਲ ਤਕਰੀਬਨ 9:30 ਕੁਝ ਪਾਸ ਐਕਸੀਡੈਂਟ ਦਾ ਕੇਸ ਆਇਆ ਹੈ ਜਿਹਦੇ ਵਿੱਚ 11 ਮਰੀਜ਼ ਐਮਰਜੈਂਸੀ ਦੇ ਵਿੱਚ ਆਏ ਨੇ ਜਜਾਂ ਵਿੱਚੋਂ ਇੱਕ ਮਰੀਜ਼ ਨੂੰ ਕਾਫੀ ਗੰਭੀਰ ਸੱਟਾਂ ਲੱਗਦੇ ਹੋਤੇ ਤੇ ਬਾਕੀ ਮਰੀਜ਼ਾਂ ਦਾ ਅਸੀਂ ਐਮਰਜੈਂਸੀ ਦੇ ਵਿੱਚ ਇਲਾਜ ਕਰ ਰਹੇ ਹਾਂ ਇਹ ਡਰਾਈਵਰ ਆ ਬੱਸ ਦਾ ਜੀ ਹਾਂਜੀ ਜਿਹੜੇ ਬੱਸ ਡਰਾਈਵਰ ਨੇ ਉਹਨਾਂ ਨੂੰ ਕਾਫੀ ਸੱਟਾਂ ਆਈਆਂ ਤੇ ਇੰਜਰੀ ਹਾਂਜੀ ਉਹਨਾਂ ਦੇ ਲੱਤ ਦੇ ਵਿੱਚ ਸਾਨੂੰ ਫ੍ਰੈਕਚਰ ਦਾ ਸ਼ੱਕ ਪੈ ਰਿਹਾ ਤੇ ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਮੋਡਿਲਾ ਟ੍ਰੀਟਮੈਂਟ ਦੇ ਕੇ ਐਕਸ-ਰੇ ਕਰਵਾਉਂਦੇ ਪਏ ਚੰਗ। ਹੋਰ ਵੀ ਮਤਾਂ ਯਾਤਰੀ ਹੈਗੇ ਆ ਜਿਹੜੇ ਉਹਨਾਂ ਡਰਾਈਵਰ ਤੋਂ ਇਲਾਵਾ ਸਾਡੇ ਕੋਲ ਤਕਰੀਬਨ 10 ਪੈਸੇਂਜਰਜ਼ ਆਏ ਨੇ ਐਮਰਜੈਂਸੀ ਦੇ ਵਿੱਚ। ਹੈਂਗਾਈ ਹਾਂਜੀ ਤੇ ਜਿਹੜੀ ਬੱਸ ਆਪਣੀ ਪੀ ਆ ਆਰ ਟੀ ਸੀ 8573 ਤੁਸੀਂ ਡਰਾਈਵਰ ਹੋ ਜੀ? ਮੈਂ ਡਰਾਈਵਰ ਆਂ। ਹਾਂਜੀ ਕਿਵੇਂ ਹੋਇਆ ਇਹ ਐਕਸੀਡੈਂਟ? ਮੂਰੇ ਹੀ ਆਲਟੋ ਕਾਰ ਆਣ ਨੇ ਹੋਟਲ ਦੇ ਬਰਾਬਰ ਬ੍ਰੇਕਾਂ ਮਾਰੀਆਂ ਸੀ ਜਾਂ ਤਾਂ ਉਹਨੇ ਹੋਟਲ ਤੇ ਜਾਣਾ ਸੀ ਮਗਰ ਉਹਦੇ ਟਰਾਲੇ ਨੇ ਬ੍ਰੇਕਾਂ ਮਾਰਤੀਆਂ ਤੇ ਇੱਕੇ ਦਾ ਬੱਸ ਨੇ ਬ੍ਰੇਕਾਂ ਮੰਨਿਆ ਨੀ ਚਿਕੜੀ ਸੀਗੀ ਜੀ ਮੀਂਹ ਪੈਂਦਾ ਸੀ ਬਹੁਤ ਜ਼ਿਆਦਾ ਉਦੋਂ ਅੰਬਾਸਡਰ ਵਿੱਚ ਬੱਜੀ ਮੈਂ ਥੋੜਾ ਸਮਾਂ ਪਤਾ ਪਹਿਲਾਂ ਪਤਾ ਲੱਗਿਆ ਵੀ ਮੈਂ ਕਨੈਕਟ ਨੂੰ ਗਾਇਆ ਮੈਂ ਬੱਸ ਗਈ ਬਾਈ ਮੈਂ ਜਦੋਂ ਦੂਜੇ ਪਾਸੇ ਫੁੱਟਪਾਥ ਟਪਾਉਂਦਾ ਸੀਗਾ ਤੇ ਮਗਰ ਉਧਰ ਟ੍ਰੈਫਿਕ ਬਹੁਤ ਆਉਂਦਾ ਸੀ ਫਿਰ ਆਪ ਦੀ ਸਾਈਡ ਮੈਂ ਡਰਾਈਵਰ ਸਾਈਡ ਮਾਰੀ ਬੱਸ ਟਰਾਲੇ ਦੇ ਵਿੱਚ ਵੱਜੀ ਕਿਹਦੀ ਗਲਤੀ ਲੰਮਾ ਨੇ ਟਰਾਲੇ ਨੇ ਨਹੀਂ ਜੀ ਆਲਟੋ ਵਾਲੀ ਦੀ ਗਲਤੀ ਮਦਰ ਉਹ ਬ੍ਰੇਕ ਆ ਪੰਜਾ ਫੇਰ ਮਦਰ ਟਰਾਲੇ ਦੇ ਵਿੱਚ ਬਸ ਵੱਜ ਗਈ ਟਰਾਲਾ ਵੀ ਨਾਲ ਦੀ ਨਾਲ ਤੁਰ ਗਿਆ ਉਹਦਾ ਵੀ ਮਦਰ ਟਰਾਲੇ ਦੇ ਨੁਕਸਾਨ ਪਏ ਹੋਏ ਜਾਂ ਨਾ ਅਸੀਂ ਪਠੰਡੇ ਤੋਂ ਚੱਲੇ ਸੀਗੇ ਜੀ 7 ਵਜੇ ਤੇ ਸ਼ਿਮਲੇ ਜਾਣਾ ਸੀਗਾ ਜੀ ਇਹ ਬਰਨਾਲਾ ਬਾਈਪਾਸ ਤੇ ਹੋਇਆ ਜਿਹੜਾ ਐਟਪ ਕੇ ਟੀ ਪੁਆਇੰਟ ਤੋਂ ਪਹਿਲਾਂ ਹੀ ਕਿੰਨੀ ਬੋਲੇ ਲੈ ਕੇ ਜਾ ਰਹੇ ਸਵਾਰੀਆਂ ਸੀਟਰ ਸੀਗੀ ਜੀ ਗੱਡੀ ਹਾਂ 55 55 ਬੱਸ ਸਵਾਰੀਆਂ ਸੀਗੀਆਂ ਸਵਾਰੀਆਂ ਦੇ ਵੀ ਸੱਟਾਂ ਹੈਗੀਆਂ ਜੀ ਕਿੰਨਾਂ ਦੇ ਪੂਰੀ ਭਰੀ ਹੋਈ ਬੱਸ ਹਾਂ ਪੂਰੀ ਭਰੀ ਸੀ ਬੱਸ ਜੀ ਮਤਲਬ ਸਟੈਂਡ ਰਹਿਣੀ ਸੀ ਇਸ ਵਾਰੀ ਸੀਟਲ ਸੀਗੀ ਬੱਸ ਪੁੱਤ 52 ਵਾਰੀ ਆ। ਆਹ ਨਾ ਪਾਇਲਟ ਜਗਰਾ ਸਿੰਘ ਹੈ ਜੀ। ਬਤੌਰ ਡਿਊਟੀ ਬਰਨਾਲਾ ਕਰਦੇ ਜੀ ਇਥੇ। ਆ ਨਾਮ ਸਰਾਲੀ ਕਦੀ ਜੀ। ਐਕਸੀਡੈਂਟ ਹੋਇਆ ਇਸ ਤੀ ਦਾ ਇਲੈਕਟ੍ਰਿਕ ਨੈਟਵਰਕ ਤੇ ਕਿੰਨੇ ਜਖਮ ਹੋਏ। ਇਹਦੇ ਵਿੱਚ ਸਿਰ ਮੋਰੇ ਟਰਾਲਾ ਸੀਗਾ ਜੀ। ਘੋੜਾ ਕਹਦੀ ਜਿਹਨੂੰ ਆਪਾਂ ਘੋੜੇ ਨੇ ਇੱਕਦਮ ਬ੍ਰੇਕ ਮਾਰਤੇ ਉਹਦੇ ਮਗਰ ਪੀਆਰਟੀਸੀ ਬੱਸ ਆ ਰਹੀ ਸੀ ਜੀ। ਉਹਦੇ ਵਿੱਚ ਜਿੰਨੀਆਂ ਵੀ ਸਵਾਰੀਆਂ ਸੀਗੀਆਂ ਜੀ। ਕਮ ਸੇ ਕਮ ਸਾਰੀਆਂ ਮਤਲਬ ਇਨਫੈਕਟਡ ਨੇ ਜੀ। ਤੇ ਉਹਦੇ ਵਿੱਚ ਜਿਹੜੇ ਜਿੰਨੇ ਵੀ ਸਵਾਰੀਆਂ ਸੀ ਉਹ ਵੀ ਨੇ ਬਾਕੀ ਸਕਾਰਪੀਓ ਵਿੱਚ ਉਹਦੇ ਵਿੱਚ ਲੱਗੀ ਹੈ ਜੀ ਆਪਣੇ ਆਪਣੇ ਬੱਸ ਦੇ ਵਿੱਚ ਜੀ ਉਹ ਵੀ ਮਤਲਬ ਉਹ ਹੋ ਆ ਜੀ ਉਹਦੇ ਵਿੱਚ ਵੀ ਸਵਾਰੀਆਂ ਸੀਗੀਆਂ ਜੀ ਉਹ ਵੀ ਮਤਲਬ ਐਕਸੀਡੈਂਟ ਹੋਇਆ ਉਹਨਾਂ ਦਾ ਜੀ ਕਿੰਨੀਆਂ ਗੱਡੀਆਂ ਆਪਣੀਆਂ ਮਤਲਬ ਚੱਕੜੀਆਂ ਸਵਾਰੀਆਂ ਇੱਥੋਂ ਆਪਣੀਆਂ 3 4 ਗੱਡੀਆਂ ਲੈ ਕੇ ਜਾਈ ਬਰਨਾਲੇ ਦੀਆਂ 4 4 ਇੱਕ ਖੰਡ ਹੈਗੇ ਜੀ ਪੱਕੋ ਵਾਲੀ ਗਈ ਹੈ ਦੇਖ ਕੇ ਆਪਣੇ ਬਰਨਾਲਾ ਗਈ ਹੈ ਮੇਨ ਜੀ 4 108 ਵੱਡੀਆਂ ਗੱਡੀਆਂ ਗਈਆਂ ਹਾਂਜੀ ਵੱਡੀਆਂ ਗੱਡੀਆਂ 108 ਬੰਦੇ ਪਟੜ ਹੋਣ ਦੀ ਸੱਤ ਗੱਡੀਆਂ ਚੱਕ ਕੇ ਲੈ ਆਏ ਆ ਸੱਤ ਦਾ ਸੀ ਜਕਲੇ ਆ ਜੀ ਸੱਤੇ ਹਨ ਇਹ ਜਕਲੇ ਨੇ ਬਾਕੀ ਜਿਹੜੇ ਉਹ ਦੂਜੀਆਂ ਗੱਡੀਆਂ ਨੇ ਉਹਦੇ ਸਾਰੇ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਵੀ ਕਿੰਨਿਆਂ ਪਹੁੰਗੇ 4-5 ਬੰਦੇ ਉਹਨਾਂ ਦੇ ਵਿੱਚ ਲੰਮ ਸਮਝ ਜਿਹੜੇ ਕ੍ਰਿਟੀਕਲ ਜ਼ਿਆਦਾ ਸੀਗੇ ਜਿਹੜੀ ਜਿਵੇਂ ਜਿਵੇਂ ਪਹੁੰਚੀ ਕਿੰਨੀਆਂ ਐਂਬੂਲੈਂਸ ਆ ਜੀ ਉਹ ਮੈਂ ਮੈਂ ਕਿ ਜਿਹੜੇ ਜ਼ਿਆਦਾ ਕ੍ਰਿਟੀਕਲ ਸੀਗੇ ਉਹਨੂੰ ਲੈ ਕੇ ਆਪਾਂ ਸਿਵਲ ਹਸਪਤਾਲ ਬਰਨਾਲਾ ਲੈ ਕੇ ਆਏ ਹਾਂ ਜਿਵੇਂ ਹੋਇਆ ਐਕਸੀਡੈਂਟ ਇਹ ਐਕਸੀਡੈਂਟ ਕਾਰਨ ਕੀ ਸੀਗਾ ਜੀ ਮੂਰੇ ਜਿਹੜਾ ਟਰਾਲਾ ਆ ਰਿਹਾ ਸੀ ਟਰਾਲੇ ਦੇ ਵਿੱਚ ਟਰਾਲੇ ਨੇ ਜਕਦਮ ਬ੍ਰੇਕ ਮਾਰਦੇ ਤੇ ਪੀਆਰਟੀਸੀ ਬੱਸ ਬਠਿੰਡੇ ਵੱਲੋਂ ਆ ਰਹੀ ਤੇ ਉਹਨੇ ਵੀ ਮਤਲਬ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ ਪਰ ਫਿਰ ਵੀ ਜਾ ਕੇ ਮਤਲਬ ਮੇਜਰ ਐਕਸੀਡੈਂਟ ਹੋ ਗਿਆ ਜੀ ਉਹਦਾ ਓਏ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ ਸਰ ਗੱਡਿਆਂ ਦਾ ਨੁਕਸਾਨ ਹੈ ਮਤਲਬ ਐਕਸੀਡੈਂਟ ਜਿਹੜਾ ਹੋਇਆ ਜੀ ਉਹ ਮਤਲਬ ਉਹ ਹੋਇਆ ਜੀ